ਇੱਕ ਭਲਵਾਨ ਜਿਹੜਾ ਹੈ ਉਹ ਕਿੱਦਾਂ ਬਣਦਾ? ਅਸੀਂ ਤਾਂ ਨਾਰਮਲ ਜੇ ਆਮ ਬੰਦੇ ਆ, ਉਹ ਵੀਡੀਓ ਦੇਖ ਲੈਂਦੇ ਆ, ਉਹ ਕਈ ਵਾਰੀ ਮੂਵੀਜ਼ ਦੇਖ ਲੈਂਦੇ ਆ ਜਾਂ ਭਲਵਾਨ ਨੂੰ ਘੁਲਦਿਆਂ ਦੇਖ ਲੈਂਦੇ ਆ, ਪਰ ਇਹਦੇ ਪਿੱਛੇ ਮਿਹਨਤ ਬਹੁਤ ਲੱਗੀ ਹੁੰਦੀ ਹੈ।
ਪਹਿਲੀ ਗੱਲ ਬੱਚੇ ਨੂੰ ਸ਼ੌਕ ਹੋਣਾ ਚਾਹੀਦਾ, ਉਸ ਤੋਂ ਬਾਅਦ ਉਹਨਾਂ ਦੇ ਮਾਂ-ਬਾਪ ਦਾ ਸ਼ੌਕ ਹੋਣਾ। ਜਾਂ ਘਰ ਵਿਕ ਜਾਂਦਾ ਭਾਜੀ, ਕਿੱਲਿਆਂ ਦੇ ਕਿੱਲੇ ਖਿਲਾਣੇ ਪੈਂਦੇ ਆ। ਇੱਕ ਭਲਵਾਨ 2 ਸਾਲ, 3 ਸਾਲ, 4 ਸਾਲ, ਨਾ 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 ਭਾਜੀ, 15 ਸਾਲ ਵੀ ਲੱਗ ਸਕਦੇ ਭਲਵਾਨ ਬਣਾਉਣ ਨੂੰ।
ਭਲਵਾਨ 15 ਸਾਲ।
ਹਾਂਜੀ ਮਹਾਰਾਜ, ਹੁਣ ਲੋਕ ਮੂੰਹ ਅੱਡ ਕੇ ਕਹਿੰਦੇ ਨੇ ਫਲਾਨੇ ਭਲਵਾਨ ਨੇ ਇੰਨੇ ਪੈਸੇ ਮੰਗ ਲਏ।
ਹੂੰ
ਯਾਰ ਮੰਗਣੇ ਹੀ ਆ, 15 ਸਾਲ ਤੋਂ ਡਾਈਟ ਖਾ ਰਿਹਾ, ਕੌਣ ਖਿਲਾ ਰਿਹਾ ਉਹਨੂੰ?
ਹੂੰ
ਮਾਂ-ਬਾਪ। ਕਈਆਂ ਤਾਂ ਵਿਆਜੀ ਪੈਸਾ ਚੱਕ ਚੱਕ ਕੇ ਬੱਚੇ ਪਾਲੇ ਹੋਏ ਭਾਜੀ, ਸਾਡੇ ਦੇਖੀ ਦੀਆਂ ਗੱਲਾਂ।
ਹੂੰ
ਅੱਜ ਜੇ ਭਲਵਾਨ ਹੁਣ ਪੈਸੇ ਮੰਗਣ ਜੋਗੇ ਤਾਂ ਲੈਣੇ ਹੀ ਆ ਬਾਈ, ਕਿਉਂ ਨਹੀਂ ਲੈਣੇ?
ਹੂੰ
ਇੱਕ ਭਲਵਾਨ ਦੇ ਆਉਣ ਨਾਲ ਪਿੰਡ ਦਾ ਔਰ ਇਲਾਕੇ ਦਾ ਨਾਂ ਰੋਸ਼ਨ ਹੁੰਦਾ, ਭਲਵਾਨ ਨੇ ਫੈ ਠੋਕ ਕੇ ਹੀ ਲੈਣੇ।
ਹੂੰ।
ਸਟਰਗਲ ਦੇਖੋ ਯਾਰ, ਭਲਵਾਨੀ ਮਾਂ-ਬਾਪ ਕਰਾਉਂਦੇ, ਬੱਚਾ ਖੁਦ ਤਾਂ ਕਰਦਾ ਕਰਦਾ ਮਾਂ-ਬਾਪ ਕਰਾਉਂਦੇ ਆ। ਹਰਿਆਣੇ 'ਚ ਭਾਜੀ ਜਿੰਨੀ ਭਲਵਾਨੀ ਮਾਂ ਨੂੰ ਪਤਾ ਆ, ਮੈਂ ਕਹਿੰਦਾ ਬਾਪ ਨੂੰ ਨਹੀਂ ਪਤਾ, ਕਿਉਂਕਿ ਮਾਂ ਨੂੰ ਪਤਾ ਕਿਆ ਖਿਲਾਣਾ ਕਿਆ ਨਹੀਂ ਬੱਚੇ ਨੂੰ ਖਿਲਾਣਾ।
ਅੱਛਾ ਜੀ, ਹਰਿਆਣੇ ਦੀ ਮਾਵਾਂ ਨੂੰ ਇਹ ਗੱਲ ਪਤਾ।
ਹਾਂ, ਪੂਰੀ ਬਹੁਤ ਪੂਰੀ ਨੌਲੇਜ ਆ ਭਾਜੀ, ਹਰਿਆਣੇ ਦੇ ਭਲਵਾਨ ਟੌਪ ਤੇ ਆ,
ਹੂੰ, ਇਹ ਤਾਂ ਗੱਲ
ਚਾਹੇ ਮੈਂ ਨੈਸ਼ਨਲ ਦੇਖ ਲਓ।
ਉਹ ਤਾਂ ਓਲੰਪਿਕਸ ਤੱਕ ਪਹੁੰਚੇ ਵੇ।
ਭਾਜੀ ਵਜ੍ਹਾ ਇਹੀ ਆ ਭਲਵਾਨੀ। ਦੇਖੋ ਭਾਜੀ ਬਹੁਤ ਵੱਡਾ ਤਪ ਆ, ਰੋਜ਼ ਲੋਹੇ ਦੇ ਚਣੇ ਚੱਬਣੇ, ਰੋਜ਼ ਸਰੀਰ ਨੂੰ ਤੋੜਨਾ, ਰੋਜ਼ ਆਪਣੇ ਆਪ ਨੂੰ ਮਿੱਟੀ ਕਰਨਾ, ਰੋਜ਼ ਆਪਣੀ ਅੰਦਰ ਆਤਮਾ ਨੂੰ ਇੱਕੋ ਹੀ ਗੱਲ, ਮਿਹਨਤ ਕਰਨੀ, ਮਿਹਨਤ ਕਰਨੀ। ਬੰਦਾ ਬਿਮਾਰ ਵੀ ਉਹ ਵੀ ਤਾਂ ਵੀ ਕਰਦੇ ਭਾਜੀ। ਜੱਸਾ ਪੱਟੀ ਜਦੋਂ ਬਿਮਾਰ ਵੀ ਹੁੰਦਾ ਨਾ ਤਾਂ 1500 2000 ਬੈਠ ਕੇ ਲਾ ਦਿੰਦਾ, ਬਿਮਾਰ ਬਿਮਾਰ 'ਚ ਵੀ, ਬਿਮਾਰ 'ਚ ਵੀ ਉਹ ਕਹਿੰਦਾ ਮੈਂ ਅੱਜ ਢਿੱਲਾ ਜਿਹਾ ਆ, ਤੇ ਜਿੱਦਣ ਖੁਸ਼ ਹੁੰਦਾ 3000 2500 ਤਾਂ ਲਾਉਂਦਾ ਹੀ ਲਾਉਂਦਾ ਆ।
ਬਿਮਾਰ ਚ 1500। ਹੂੰ ਹੂੰ
ਇੱਦਾਂ ਹੀ ਪ੍ਰਿਤਪਾਲ ਆ, ਇੱਦਾਂ ਹੀ ਸਿਕੰਦਰ ਸ਼ੇਖ ਆ।
ਹੂੰ।
ਹਾਂ ਬਿਲਕੁਲ ਭਾਜੀ, ਭਲਵਾਨਾਂ ਦੇ ਫ੍ਰੈਕਚਰ ਆ ਜਾਵੇ, ਡਾਕਟਰ ਦਾ ਕਹਿਣ ਹੁੰਦਾ ਵੀ ਤੈਨੂੰ 6 ਮਹੀਨੇ ਰੈਸਟ ਕਰਨੇ ਪੈਣੀ, ਰਹੋਗੇ ਭਾਜੀ।
ਸਿਕੰਦਰ ਸ਼ੇਖ ਹੈ। ਹੂੰ ਹੂੰ
ਭਲਵਾਨ 3 ਮਹੀਨਿਆਂ 'ਚ ਕਵਰ ਹੋ ਜਾਂਦੇ,
<laughs>
3 ਮਹੀਨਿਆਂ 'ਚ ਗਰਾਊਂਡ 'ਚ ਹੁੰਦੇ, ਕੁਸ਼ਤੀ ਦੰਗਲ 'ਚ ਹੁੰਦੇ ਵੀ ਕੁਸ਼ਤੀ ਬੰਨੋ ਜੀ, ਭਲਾ ਹਲਕੀ ਕੁਸ਼ਤੀ ਕਰਾ ਦਿਓ, ਹਲਕੀ ਮਿਲ 19-21 ਦਾ ਫਰਕ ਕਰ ਦਿਓ, ਘੋਲਾਂਗੇ।
ਹੂੰ। ਹਾਂਜੀ। ਹੂੰ ਹੂੰ। ਤੁਸੀਂ ਜੱਸੇ ਪੱਟੀ ਦੀ ਗੱਲ ਕੀਤੀ, ਮੈਨੂੰ ਲੱਗਦਾ ਪਰਸਨਲੀ ਵੀ ਜਾਣਦੇ ਹੋ ਤੁਸੀਂ।
ਹਾਂ ਬਹੁਤ ਬਾਈ, ਬਹੁਤ ਬਹੁਤ ਗੁੱਡ ਪਰਸਨ ਆ ਉਹ। ਉਹਦੀਆਂ ਗੱਲਾਂ ਭਾਜੀ ਸਤਸੰਗ ਤੋਂ ਘੱਟ ਨਹੀਂ ਜੱਸੇ ਦੀਆਂ, ਜੇ ਬੱਚੇ ਸੁਣ ਕੇ ਅਮਲ ਕਰਨ।
ਬਿਲਕੁਲ ਸਹੀ ਗੱਲ।
ਉਹ ਕਹਿੰਦਾ ਵੀ ਜੇ ਕਿਸੇ ਦੇ ਘਰ ਜਾਓ ਤਾਂ ਉਹਦੇ ਕਿਚਨ ਨਾਲ ਉਹਦੇ ਰਸੋਈ ਵੱਲ ਪਿੱਠ ਹੋਣੀ ਚਾਹੀਦੀ। ਜੱਸਾ ਕਹਿੰਦਾ ਤੇ ਪਿੱਠ ਹੋਣੀ ਚਾਹੀਦੀ ਜੇ ਯਾਰ ਦੋਸਤ ਦੇ ਘਰ ਜਾਓ, ਔਰ ਜੋ ਘਰ ਵਿੱਚੋਂ ਤੁਹਾਨੂੰ ਖਾਣ ਨੂੰ ਮਿਲ ਗਿਆ, ਨੂਣ ਮਿਰਚਾਂ ਘੱਟ ਵੱਧ ਜ਼ੁਬਾਨ ਤੇ ਆਣਾ ਨਹੀਂ ਚਾਹੀਦਾ, ਜੋ ਮਿਲ ਗਿਆ ਸੱਤ ਵਚਨ ਬਹੁਤ ਵਧੀਆ।
ਰਸੋਈ ਵੱਲ ਪਿੱਠ ਹੋਣੀ ਚਾਹੀਦੀ। ਸਾਰਾ ਬਹੁਤ ਵਧੀਆ।
ਇਹ ਜੱਸੇ ਪੱਟੀ ਦੇ ਲਫ਼ਜ਼ ਆ। ਸੇਮ ਪ੍ਰਿਤਪਾਲ ਦੇ ਵੀ ਇਹੀ ਆ, ਉਹ ਵੀ ਇਹੀ ਲਫ਼ਜ਼ ਐਦਾਂ ਹੀ। ਕਿਉਂਕਿ ਮੇਰੇ ਨਾਲ ਤਾਂ ਕਈ ਵਾਰੀ ਘਰ 'ਚ ਆ ਕੇ ਰੋਟੀ ਪਾਣੀ ਖਾਧੀ, ਉਹ ਕਦੀ ਰਸੋਈ ਵੱਲ ਨੂੰ ਮੂੰਹ ਨਹੀਂ ਕਰਦਾ, ਪਿੱਠ ਪਿੱਠ ਕਰਕੇ ਭੁੰਜੇ ਬਹਿ ਕੇ ਖਾਂਦਾ ਪ੍ਰਿਤਪਾਲ। ਮੈਂ ਉਹਨੂੰ ਕਹਿੰਦਾ ਕੀ ਖਾਣਾ, ਮੀਟ ਬਣਾ ਲਵਾਂ, ਫਲਾਨਾ ਬਣਾ ਲਓ, ਕਹਿੰਦਾ ਨਹੀਂ ਦਾਲ ਹੀ ਬਣਾ ਦੇ ਉਸਤਾਦ, ਦਾਲ ਖਾ ਲੈਣੀ। ਮਤਲਬ ਯਾਰ ਨਰਮਤਾ ਇੰਨੀ ਆ। ਹਾਂ, ਦੰਗਲ ਵਿੱਚ ਤਾਂ ਉਹ ਫਿਰ ਉਹਦਾ ਚੰਡਾਲ ਰੂਪ ਸਾਬਤ ਹੋ ਜਾਂਦਾ ਉਹ।
ਚੰਡਾਲ ਰੂਪ। ਇਹ ਜਿੰਨੇ ਵੀ ਮੈਂ ਦੇਖੇ ਆ ਵੀ ਜਿੰਨੇ ਵੀ ਘੁਲਦੇ ਨੇ, ਇਹ ਬੜੇ ਸ਼ਾਂਤ ਸੁਭਾਅ ਦੇ ਲੱਗਦੇ ਨੇ। ਜਦੋਂ ਇਹਨਾਂ ਨੂੰ ਵੈਸੇ ਮਿਲੋ ਬੜੇ ਸ਼ਾਂਤ ਸੁਭਾਅ ਦੇ ਲੱਗਦੇ ਆ, ਤੇ ਜਦੋਂ ਇਹ ਜਾਂਦੇ ਨੇ ਉਦੋਂ, ਜਦੋਂ ਇਹ ਗੇਮ ਖੇਡਦੇ ਨੇ ਉਦੋਂ ਇਹ ਕੁਝ ਹੋਰ ਹੀ ਬਣ ਜਾਂਦੇ ਨੇ।
ਭਾਜੀ ਜਿਹੜੀ ਰੋਜ਼ ਮਿਹਨਤ ਕਰਨੀ ਨਾ, ਉਹਦਾ ਤਪੇ ਐਡਾ ਹੁੰਦਾ, ਉਹਦਾ ਜਿਹੜਾ ਸੇਕ ਆ ਨਾ, ਫਿਰ ਅਖਾੜੇ 'ਚ ਦੰਗਲ 'ਚ ਹੀ ਕੱਢਦੇ ਆ। ਨਾਰਮਲ ਬੰਦਾ ਝੱਲ ਨਹੀਂ ਸਕਦਾ, ਨਾਰਮਲ ਬੰਦਾ ਭਲਵਾਨ ਦੀ ਧੌਣ ਨਹੀਂ ਝੱਲ ਸਕਦਾ, ਧੌਣ ਦੇ ਮਲਕੇ ਹਿਲ ਜਾਓਗੇ।
ਹੂੰ, ਬਿਲਕੁਲ ਸਹੀ ਗੱਲ।
ਭਲਵਾਨ ਹੀ ਝੱਲ ਸਕਦਾ।
ਸਿਕੰਦਰ ਸ਼ੇਖ ਵੀ
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਵਧੀਆ ਭਲਵਾਨ ਹੈ, ਵਧੀਆ। ਇੱਕ ਸਾਡੇ ਭਲਵਾਨ ਹੈ ਹਰਿਆਣੇ ਦੀ ਆ, ਯੂਪੀ ਦੀ ਆ, ਦਿਵਿਆ ਕਾਕਰਨ, ਅਰਜਨਾ ਅਵਾਰਡ, ਨਾਇਬ ਤਹਿਸੀਲਦਾਰ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ
ਉਹਦਾ ਭਰਾ ਦੀਪਕ ਕਾਕਰਨ, ਬਹੁਤ ਅੱਛੀ ਫੈਮਿਲੀ ਆ, ਬਹੁਤ ਸਟਰਗਲ ਕੀਤਾ ਉਹਨਾਂ ਨੇ, ਬਹੁਤ ਜ਼ਿਆਦਾ। ਔਰ ਭਾਜੀ ਅਰਜਨਾ ਅਵਾਰਡ ਕਿਹਨੂੰ ਮਿਲਦਾ? ਜਿਹੜਾ ਬੱਚਾ ਲੱਖਾਂ ਚੋਂ ਇੱਕ ਹੁੰਦਾ, ਉਹ ਅਰਜਨਾ ਅਵਾਰਡ ਹੀ ਹੈ ਭਾਜੀ।
ਲੱਖਾਂ ਚੈੱਕ ਕਰਨਾ।
ਉਹ ਉਹਨਾਂ ਨਾਲ ਫੈਮਿਲੀ ਰਿਲੇਸ਼ਨ ਆ। ਉਹ ਵੱਡੀ ਭੈਣ ਰੱਖ ਲਓ, ਚਾਹੇ ਮੇਰੀ ਛੋਟੀ ਰੱਖ ਲਓ, ਉਹਦਾ ਭਰਾ ਛੋਟਾ ਭਰਾ ਜਾਂ ਵੱਡਾ, ਉਹ ਬਹੁਤ ਸਤਿਕਾਰ ਕਰਦੇ ਆ। ਇੱਥੇ ਲੁਧਿਆਣੇ ਤੁਹਾਡੇ ਸ਼ਹਿਰ ਦਾ ਗੋਪੀ ਲੀਲਾ, ਮੇਜਰ ਲੀਲਾ, ਉਹ ਜਿੰਨੇ ਭਲਵਾਨ ਆ ਸਾਰਿਆਂ ਨਾਲ, ਜਿਹਦਾ ਮਰਜ਼ੀ ਨਾਲ ਲੈ ਲਓ, ਸਾਰਿਆਂ ਨਾਲ ਪਿਆਰ ਹੈ। ਲੋਕਾਂ ਤੋਂ ਚਾਹੇ ਲੱਖਾਂ ਮੰਗਣਾ, ਤੁਹਾਡੇ ਭਰਾ ਤੋਂ ਨਹੀਂ ਮੰਗਦੇ, ਉਹ ਜੋ ਦੇ ਦੇਵਾਂ ਕਹਿੰਦੇ ਯਾਰ ਠੀਕ ਆ।
ਪੈਸੇ ਨਹੀਂ ਮੰਗਦੇ ਸਾਡੇ ਤੋਂ।
ਨਹੀਂ ਮੰਗਦੇ ਭਾਜੀ, ਜੋ ਦੇ ਦੇਵਾਂ ਖੁਸ਼ ਆ ਕਹਿੰਦੇ।
ਵਾਹ।
ਏਦਾਂ ਹੀ ਕਲਾਕਾਰ ਹੈ।
ਕਲਾਕਾਰ ਨਾਲ ਵੀ ਯਾਰੀਆਂ। ਮੈਂ ਪਿੱਛੇ ਇੱਕ ਵੀਡੀਓ ਮੈਂ ਵੀਡੀਓ ਦੇਖਦਾ ਪਿਆ ਸੀ, ਮਾਸਟਰ ਸਲੀਮ ਜਿਹੜਾ ਤੁਹਾਨੂੰ ਉਹ ਵੀ ਬੜੇ ਮਤਲਬ ਸਤਿਕਾਰ ਨਾਲ ਮਿਲ ਰਿਹਾ, ਵੀ ਖੁਸ਼ ਹੋ ਕੇ ਮਿਲ ਰਿਹਾ, ਪਤਾ ਲੱਗਦਾ ਵੀ ਹਾਂ ਵੀ ਇਹ ਅੰਦਰੋਂ ਅੰਦਰੋਂ ਕੋਈ ਗੱਲ ਹੈ, ਅੰਦਰੋਂ ਕੋਈ ਪਿਆਰ ਹੈ।
ਸਾਰਿਆਂ ਨਾਲ। ਭਰਾ ਮੇਰਾ, ਸਤਿਕਾਰ ਨਾਲ, ਜੋਤੀ ਨੂਰਾ ਮੇਰੀ ਭੈਣ ਬਣੀ, ਉਹ 14 ਸਾਲ ਹੋ ਗਏ। ਉਸਮਾਨ ਅਲੀ ਉਹਦਾ ਘਰ ਵਾਲਾ, ਉਹ ਵੀ ਛੋਟੇ ਭਰਾਵਾਂ ਵਾਂਗ ਬਹੁਤ ਪਿਆਰ ਸਤਿਕਾਰ ਮਿਲਦਾ ਨਾਲ। ਰਿਆਜ਼ ਖਾਨ ਜੰਮੂ ਤੋਂ, ਯਾਸਰ ਖਾਨ, ਪੰਮਾ ਡੂਮੇਵਾਲ,
ਪਵਾਨੀ।
ਕਾਸ਼ੀਨਾਥ, ਹੋਰ ਜਿੰਨੇ ਹੀ ਸਿੰਗਰ ਆ ਭਾਜੀ, ਬਹੁਤ ਕਈਆਂ ਦੇ ਨਾਂ ਹੁਣ ਜ਼ਬਾਨ ਤੇ, ਪਰਵੇਜ਼ ਆਲਮ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਤੇ, ਬਹੁਤ ਪਿਆਰ ਆ ਉਹਨੂੰ। ਸਰਦਾਰ ਅਲੀ, ਸਭ ਨਾਲ ਭਾਜੀ ਬਹੁਤ ਗੂੜ੍ਹੀ, ਜੀ ਖਾਨ ਨਾਲ ਬਹੁਤ ਪਿਆਰ ਹੈ ਭਾਜੀ। ਮਹਿੰਦੀ ਤੱਖਰ ਜਿਹੜੀ ਪੰਜਾਬੀ ਐਕਟਰ, ਬਹੁਤ ਪਿਆਰ ਹੈ, ਵੱਡੀ ਭੈਣ ਹੈ।
ਮੈਂਡੀ ਟੱਕਰ ਆਈ ਕਦੇ ਉੱਥੇ?
ਹਾਂ ਭਾਜੀ, ਬਿਲਕੁਲ ਆਈ। ਮੈਂਡੀ ਤੱਕਰ ਆਈ ਹੈ, ਕਈ ਵਾਰੀ ਆਈ ਹੈ।
ਹੂੰ
ਫਿਲਮ ਦੀ ਓਪਨਿੰਗ ਲਈ ਮੈਨੂੰ ਸੱਦ ਲਿਆ ਉਹਨੇ।
ਹੂੰ
ਮੈਂ ਐਸੇ ਲਵਾਜ 'ਚ ਰਹਿੰਦਾ ਭਾਜੀ।
<laughs>
ਮਾਲ 'ਚ ਲੁਧਿਆਣੇ ਜਿਹੜਾ ਅਲਾਂਟੇ ਮਾਲ ਆ, ਬੜਾ ਇਕੱਠ, ਬੜਾ ਮੀਡੀਆ ਇਕੱਠਾ ਹੋਇਆ। ਮੈਂ ਹਾਂ, ਉਹ ਮੈਂ ਉੱਥੇ ਸਾਈਡ 'ਤੇ ਖੜ੍ਹ ਗਿਆ, ਸਾਰੇ ਮੀਡੀਆ ਮੇਰੇ ਵੱਲ ਦੇਖੇ, ਹੋਰ ਲੋਕ ਦੇਖਣ ਵੀ ਬਾਬਾ ਕਿੱਥੇ ਆ ਗਿਆ, ਕਿਆ ਮੰਗਣ।
ਚੰਡੀਗੜ੍ਹ ਐਲਾਂਟੇ ਬਾਬਾ ਕਿੱਥੇ ਆ ਗਿਆ?
ਪੁੱਛਿਆ ਨਹੀਂ ਕਿਸੇ ਨੇ।
ਹੂੰ
ਤੇ ਇੱਕ ਛੋਟੀ ਜਿਹੀ ਬੱਚੀ ਆਈ, ਕਹਿੰਦੀ ਵੀਰੇ ਤੁਸੀਂ ਅੰਦਰ ਬਹਿ ਜਾਓ, ਸ਼ੇਖਰ ਵੀਰੇ ਨੇ ਕਿਹਾ ਵੀ ਬਾਬਾ ਜੀ ਨੂੰ ਉੱਧਰ ਬਿਠਾ ਲਓ। ਸ਼ੇਖਰ ਵੀਰਾ ਮੈਂਡੀ ਦਾ ਘਰ ਵਾਲਾ।
ਓਕੇ।
ਤੇ ਜਦੋਂ ਭਾਜੀ ਸਾਰੇ ਮੈਂਡੀ ਦੀ ਵੇਟ ਕਰਦੇ ਸੀ, ਮੈਂਡੀ ਆਈ, ਮੈਂਡੀ ਵਾਲਾ ਕੈਮਰੇ ਐਨ ਫੋਕਸ ਸੀਗੇ, ਉਹਨੇ ਸਾਰਿਆਂ ਨੂੰ ਕੁਇਕਲੀ ਮਿਲ ਕੇ ਹੈਲੋ ਹੈਲੋ ਕਰਨ ਤੋਂ ਬਾਅਦ ਸਿੱਧਾ ਹੀ ਮੇਰੇ ਕੋਲ ਆ ਗਈ।
ਹੂੰ
ਕਹਿੰਦੀ ਵੀਰੇ ਮੈਨੂੰ ਬਹੁਤ ਖੁਸ਼ੀ ਆ, ਉਹਨੇ ਮੈਨੂੰ ਜੱਫੀ ਪਾ ਲਈ। ਮੈਂ ਕਿਹਾ ਧੰਨਵਾਦ। ਔਰ ਫਿਰ ਸਾਰਿਆਂ ਦਾ ਧਿਆਨ ਮੇਰੇ ਵੱਲ ਆ ਗਿਆ ਵੀ ਇਹ ਵੀ ਬੰਦਾ ਹੈਗਾ ਕੋਈ। ਫਿਰ ਮੇਲੇ 'ਤੇ ਇੱਥੇ ਭੁੰਜੇ ਬੈਠੀ ਰਹੀ ਮੈਟ 'ਤੇ, ਕੋਈ ਉਹਨੇ ਕੁਰਸੀ ਨਹੀਂ ਮੰਗੀ, ਕੋਈ ਸੋਫਾ ਨਹੀਂ ਮੰਗਿਆ, 3-4 ਘੰਟੇ ਬੈਠੀ ਰਹੀ। ਕੋਈ ਮਤਲਬ ਐਟੀਟਿਊਡ ਨਹੀਂ, ਹਰ ਬੱਚਿਆਂ ਨੇ ਫੋਟੋ ਕਰਾਈ, ਹਰ ਸੰਗਤ ਦੇ ਸੇਵਾਦਾਰ ਨੇ, ਕੋਈ ਲੈਣਾ ਦੇਣਾ ਨਹੀਂ ਭਾਜੀ। ਨਾਰਮਲੀ ਭੁੰਜੇ ਬੈਠ ਕੇ ਉਹਨੇ ਕੜ੍ਹੀ ਚੌਲ ਖਾਧੇ, ਲੰਗਰ ਖਾਧੀ, ਕਹਿੰਦੀ ਵੀਰੇ ਕੜ੍ਹੀ ਬਹੁਤ ਸਵਾਦ ਹੈ।
ਸੰਗਤ ਦੇ ਵਿੱਚ ਬਹਿ ਕੇ।
ਹਾਂ ਬਿਲਕੁਲ ਭਾਜੀ, ਸੰਗਤ 'ਚ ਬੈਠ। ਚੰਗੇ ਲੋਕਾਂ ਨਾਲ ਪਰਮਾਤਮਾ ਚੰਗੇ ਹੀ ਲੋਕ ਮਿਲਾਉਂਦਾ।
ਹੂੰ ਨੀਅਤ ਸਾਫ਼ ਹੋਣੀ।
ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ।
ਇੱਕ ਜ਼ਰੂਰ ਆਪਾਂ ਕੁਸ਼ਤੀ ਦੀ ਗੱਲ ਕਰ ਰਹੇ ਸੀ, ਕੀ ਤੁਹਾਨੂੰ ਲੱਗਦਾ ਕੁਸ਼ਤੀ ਦੇ ਵਿੱਚ ਦਲਾਲੀ ਵੀ ਵੜ ਚੁੱਕੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੰਤਾਂ ਦੀ। ਮੇਰੀ ਕਮੇਟੀਆਂ ਵਾਲਿਆਂ ਨੂੰ ਮਿਹਨਤ ਆ, ਸਿੱਧਾ ਭਲਵਾਨ ਦੇ ਘਰ ਪੁੱਜੋ, ਚਾਹੇ ਕੋਈ ਛੋਟਾ ਆ ਚਾਹੇ ਬੜਾ, ਉਹਦੇ ਘਰ ਪੁੱਜੋ, ਭਲਵਾਨ ਨਾਲ ਖੁਦ ਡੀਲ ਕਰੋ, ਵਿੱਚ ਵਿਚੋਲਾ ਨਾ ਪਾਓ।
ਹੂੰ
ਭਾਜੀ ਲੱਖ ਰੁਪਏ 'ਚ ਵਿਚੋਲਾ ਕਰਾ ਦਿੰਦਾ ਕੋਈ ਵੀ ਆ, ਬਹੁਤ ਹੈ ਇੱਦਾਂ ਦੇ।
ਹੂੰ
ਤੇ ਉਹ ਭਲਵਾਨ ਨੂੰ ਤਾਂ 70-80 ਹਜ਼ਾਰ ਮਿਲਦਾ, 25,000 ਤਾਂ ਰਸਤੇ 'ਚ ਗੁੱਲ ਹੋ ਜਾਂਦਾ।
ਰਸਤੇ 'ਚ ਗੋਲ ਹੋ ਗਏ।
ਹਾਂ ਬਿਲਕੁਲ। ਹਾਂ, ਜਿਨ੍ਹਾਂ ਦੇ ਉਸਤਾਦ ਹੈ ਭਲਵਾਨਾਂ ਦੇ, ਉਹ ਵਾਕਈ ਉਸਤਾਦਾਂ ਨਾਲ ਕਰੋ।
ਹੂੰ
ਜਿੱਦਾਂ ਪ੍ਰਿਤਪਾਲ ਦਾ ਉਸਤਾਦ ਵੀ ਹੈਗਾ, ਜੱਸੇ ਪੱਟੀ ਦਾ ਵੀ ਹੈਗਾ, ਸਿਕੰਦਰ ਸ਼ੇਖ ਦਾ, ਹੁਣ ਤਾਂ ਸਿਕੰਦਰ ਆਪ ਡੀਲ ਕਰਨ ਲੱਗ ਪਿਆ।
ਬਿਲਕੁਲ। ਹੂੰ ਹੂੰ
ਇੱਦਾਂ ਕਈ ਭਲਵਾਨ ਹੈਗੇ ਆ ਜਿਨ੍ਹਾਂ ਨੂੰ ਆਪ ਡੀਲ ਕਰਦੇ ਆ, ਉਹ ਕਰਨਾ ਚਾਹੀਦਾ ਸਮੇਂ ਦੇ ਹਿਸਾਬ ਨਾਲ।
ਹੂੰ ਜਿਵੇਂ ਅਸੀਂ ਦੇਖਦੇ ਹਾਂ ਵੀ ਕਈ ਵੱਡੀਆਂ ਵੱਡੀਆਂ ਗੇਮਸ ਨੇ, ਵੱਡੀਆਂ ਦੀ ਵੱਡੀਆਂ ਗੇਮਸ ਜਿਹੜੀਆਂ ਲੋਕੀ ਇੰਡੀਅਨ ਲੈਵਲ ਤੇ ਖੇਡਦੇ ਨੇ, ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਆ, ਜਿਨ੍ਹਾਂ ਦੇ ਵੱਡੇ ਵੱਡੇ ਹੁਣ ਪਿੱਛੇ ਹੋ ਕੇ ਵੀ ਹਟਿਆ, ਮੈਂ ਨਾਮ ਲਵਾਂਗਾ ਐਵੇਂ ਸਾਰਿਆਂ ਨੂੰ ਪਤਾ ਲੱਗ ਜਾਣਾ।
ਹੂੰ ਹੂੰ ਹੂੰ
ਫਿਕਸਿੰਗ ਬੜੀ ਹੋ ਗਈ ਉਹਦੇ 'ਚ, ਕਿ ਭਲਵਾਨੀ ਦੇ ਵਿੱਚ ਵੀ ਫਿਕਸਿੰਗ ਵੜ ਗਈ ਹੈ?
ਭਾਜੀ ਫਿਕਸਿੰਗ ਕਹਿਣਾ ਬਹੁਤ ਰੋਂਗ ਹੋ ਗਿਆ ਲਫ਼ਜ਼
ਹੂੰ।
ਇਹ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਵੀ 19-21 19-21।